ਹਾਂਜੀ ਸਾਸਰੀਕਾਲ ਵਿਆਹ ਵਿੱਚ ਹਾਂਜੀ ਹਾਂਜੀ ਸਾਸਰੀਕਾਲ ਕੀ ਹਾਲ ਚਾਲ ਆ ਉਹ ਸਾਰੇ ਠੀਕ ਠਾਕ ਜੇ ਮੇਰਾ ਨਾਵਾ ਸਰਦਾਰ ਕਿੱਡ ਤੇ ਛਿੰਨੇ ਜਿਹਨੇ ਮੈਨੂੰ ਪਛਾੜ ਲਿਆ ਉਹ ਇੱਕ ਵਾਰ ਤਾੜੀ ਜ਼ਰੂਰ ਮੈਨੂੰ ਸ਼ੌਕ ਹੀ ਤੇ ਉਹਨਾਂ ਦਾ ਕੋਈ ਮਤਲਬ ਸਾਰਾ ਨਹੀਂ ਦੇ ਸਕਿਆ ਕੋਈ ਗੱਲ ਵੀ ਸਾਨੂੰ ਇਹ ਮੋਲ ਲੱਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਆ ਜੋਕ ਬਣਾ ਲੈਂਦੇ ਆ ਤੇ ਜਾਂ ਆਪਾਂ ਵੀਡੀਓ ਤੇ ਬਣਾ ਸਕਦੇ ਆ ਉਹ ਡੈਡੀ ਉਹ ਬੀਬੀ ਕੋ ਮਾਰੇ ਚੱਲ ਗਈ ਉਹ ਤੂੰ ਇੱਥੇ ਇਨੇ ਜਾਣਾ ਕੀ ਕਰਦੇ ਸੀ ਓਏ ਉਹਨੂੰ ਬਾਹਰ ਵੇਖੋ ਕਿ ਤੇ ਡਿੱਗਣਾ ਬਈਓ ਕੋਮਾ ਦੀ ਗਈ ਆ ਉਹ ਬਾੜੀਆਂ ਨੂੰ ਘੁੰਮਣ ਦੇ ਗਏ ਓਏ ਉਹਦੇ ਕੰਨ ਚਾਖੋ ਕਿ ਬੀਬੀ ਤੇਰੀ ਕਮੇਟੀ ਨਿਕਲੀ ਆ ਦੇਖੀ ਕਿਦਾਂ ਬੁੜਕ ਕੇ ਉੱਠਦੀ ਉਹ ਗੈਸੀ ਤੇ ਇੱਕ ਦਿਨ ਆਪਾਂ ਮੈਂ ਸਕੂਲੇ ਵੀ ਸਾਡੇ ਫੰਕਸ਼ਨ ਸੀ ਐਨਵਲ ਫੰਕਸ਼ਨ ਤੇ ਉਥੇ ਮੈਂ ਸਟੈਂਡ ਅਪ ਕਾਮੇਡੀ ਕੀਤੀ ਸੀ ਉਹ ਫਿਰ ਮੈਂ ਕਿਹਾ ਵੀ ਹਾਂਜੀ ਹਾਂਜੀ ਸਾਸਰੀਕਾਲ ਵਿਆਹ ਵਿੱਚ ਹਾਂਜੀ ਹਾਂਜੀ ਸਾਸਰੀਕਾਲ ਕੀ ਹਾਲ ਚਾਲ ਆ ਉਹ ਸਾਰੇ ਠੀਕ ਠਾਕ ਜੇ ਮੇਰਾ ਨਾਮ ਆ ਸਰਦਾਰ ਕਿੱਡ ਤੇ ਜਿੰਨੇ ਜਨੇ ਮੈਨੂੰ ਪਛਾੜ ਲਿਆ ਉਹ ਇੱਕ ਵਾਰ ਤਾੜੀ ਜਰੂਰ ਪਹਿਲਾ ਸ਼ੌਕ ਹੀ ਤੇ ਉਹਨਾਂ ਦਾ ਕੋਈ ਮਤਲਬ ਸਾਰਾ ਨਹੀਂ ਦੇ ਸਕਿਆ ਤੇ ਬਾਅਦ ਚ ਮੇਰੇ ਪਾਪਾ ਨੂੰ ਲੱਗਾ ਕਿ ਮੈਂ ਕੁਝ ਕਰ ਸਕਦਾ ਹਾਂ ਤੇ ਫਿਰ ਉਹਨਾਂ ਨੇ ਮੈਨੂੰ ਇਹ ਰਾਹ ਚ ਪਾਇਆ ਤੇ ਹੁਣ ਮੈਂ ਇੱਥੇ ਤੱਕ ਪੁੱਜਿਆ ਹਾਂ ਹਲੋ ਕੋਈ ਗੱਲ ਵਿੱਚਾਨੂੰ ਵੀ ਮੋ ਲੱਭ ਲੱਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਆ ਜੋਕ ਬਣਾ ਲੈਂਦੇ ਆ ਤੇ ਜਾਂ ਆਪਾਂ ਵੀਡੀਓ ਤੇ ਬਣਾ ਸਕਦੇ ਆ ਤੇ ਬਸ ਉਹ ਗੱਲ ਵਿੱਚ ਹਿਊਮਰ ਹੋਣਾ ਚਾਹੀਦਾ ਵਾ ਹਾਂ ਗੱਲ ਕਰੋ ਵਧੀਆ ਕਰੋ ਤੇ ਥੋੜੀ ਕਰੋ ਕੋਈ ਨਾ ਕੋਈ ਵੀਡੀਓ ਗੱਲ ਸ਼ੇਅਰ ਕਰੋ ਵੀ ਇੱਕ ਵਾਰੀ ਮੇਰੇ ਪਾਪਾ ਦੀ ਦੁਕਾਨ ਤੇ ਆਈ ਇੱਕ ਬੀਬੀ ਬੀਬੀ ਕਹਿੰਦੀ ਉਹ ਡਾਕਟਰ ਸਾਹਿਬ ਮੇਰੇ ਢਿੱਡ ਫਿੱਟ ਬੜੀ ਹੁੰਡੀਆ ਉਹ ਮੈਨੂੰ ਗੈਸ ਦੇ ਕੈਪਸੂਲਾਂ ਦਾ ਪਤਾ ਦੋ ਤੇ ਮੇਰਾ ਡੈਡੀ ਕਹਿੰਦਾ ਉਹ ਬੀਬੀ ਸਿਲੰਡਰ ਉਹ ਗੈਸ ਵਾਲੀ ਕਾਪੀ ਲਈ ਆ ਹੋਰ ਆਪਾਂ ਬੜੀ ਦੂਰ ਦੁੱਖ ਪਰ ਮਤਲਬ ਉਹਨੂੰ ਪ੍ਰੋਮੋਸ਼ਨ ਵਾਸਤੇ ਬੁਲਾਉਂਦੇ ਆ ਤੇ ਹੋਰ ਆਪਾਂ ਜਾਣੇ ਆ ਤੇ ਮੇਰੇ ਨਾਲ ਬੜੇ ਲੋਕ ਜੁੜੇ ਦਿੰਦੇ ਆ ਉਹ ਯੂ ਐਸ اے ਕੈਨੇਡਾ ਅਮਰੀਕਾ ਮੈਂ ਮੈਂ ਲਾਈਵ ਹੋ ਨਾ ਰਹਾ ਨੂੰ ਤੇ ਉੱਥੇ ਵੀ ਮੇਰੇ ਲੋਕ ਮੇਰਾ ਬੜਾ ਪਿਆਰ ਕਰਦੇ ਆ ਨਾ ਤੇ ਮੇਰੇ ਕੋਈ ਰੋਟੀ ਨਹੀਂ ਪਹੁੰਚਦਾ ਕੋਈ ਕੋਹ ਨਹੀਂ ਹੈ ਕਹਿੰਦਾ ਇਹ ਲੰਮੇ ਬੈਠਾ ਦੋ ਜੋ ਕਰਨਾ ਕਰ ਕੋਈ ਕੋਹ ਨਹੀਂ ਕਹਿੰਦਾ ਸਿਰ ਭੁੱਖਾ ਹੀ ਦਿੰਦਾ ਹੂੰ ਤੇ ਮੰਗੀਏ ਚਾਰ ਪੰਜ ਵਰੀ ਕਹਣਾ ਹੀ ਪੈਂਦਾ ਵਾ ਪੀ ਦੋ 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 ਕਿਦੇ ਲਤਾ ਛੋਟੀ ਆ ਕਿਉਂਦੀ ਆ ਵਾ ਲੰਬੀਆ ਕਿਉਂ ਨਹੀਂ ਹੁੰਦੀ ਆ ਮੈਂ ਕਹਾਂ ਮੈਡਮ ਜੀ ਮੈਂ ਕਹਾਂ ਮੈਡਮ ਜੀ ਜੋ ਕੁਦਰਤ ਨੇ ਬਣਾਇਆ ਵਾ ਸਾਰਾ ਕੋ ਆਪਣੇ ਹਿਸਾਬ ਕਿਤਾਬ ਨਹੀਂ ਬਣਾਇਆ ਵਾ ਤੇ ਇੱਕ ਦਿਨ ਇੱਕ ਬੰਦਾ ਆ ਉਹ ਲਾਈਵ ਤੇ ਆਇਆ ਤੇ ਕਹਿੰਦਾ ਪੁੱਤ ਮੈਨੋਂ ਮੈਂ ਹੱਸਿਆ ਨਹੀਂ ਕਦੀ ਆਪਣੀ ਲਾਈਫ ਵਿੱਚ ਐ ਤੇ ਤੂੰ ਮੈਨੂੰ ਅੱਜ ਬੜਾ ਹੱਸਾਇਆ ਹੱਸ-ਹੱਸ ਦੋਰਾ ਕਰਤਾ ਲਾਈਵ ਵਿੱਚ ਕਹਿੰਦਾ ਤੇ ਉਹ ਕਹਿੰਦੇ ਜੀ ਵੀ ਮੈਂ ਤੁਹਾਡੀਆਂ ਵੀਡੀਓ ਹੀ ਵੇਖਦਾ ਹਾਂ YouTube ਤੇ Instagram ਤੇ ਤੇ ਜਿੰਨੇ ਸਾਨੂੰ ਵੇਖਣ ਦੇ ਸਰੋਤੇ ਉਹ ਵੀ ਸਾਡੇ YouTube ਤੇ ਸਰਦਾਰ ਕਿਡ ਚੈਨਲ ਉਹ ਉਹ ਜਾ ਕੇ ਸਾਡਾ ਸਬਸਕ੍ਰਾਈਬ ਕਰ ਤੇ ਵੇਖਣ ਛੂਟ ਕਰ ਦਿੰਦੇ ਆ ਤੇ ਬਾਹਰ ਸਾਡੇ ਪੇੜ ਦੇ ਬਥੇਰੇ ਮਤਲਬ ਹੈਗੇ ਆ ਦੋਸਤ ਗੁਰਪ੍ਰੀਤ ਜੀ ਤੇ ਹੈਪੀ ਜੀ ਤੇ ਉਹ ਵੀ ਆਨੂੰ ਮਤਲਬ ਸਾਡਾ ਵੀਡੀਓ ਹੀ ਬਣਾਉਂਦੇ ਆ ਤੇ ਤੁਸੀਂ ਵੇਖਿਆ ਹੀ ਹੋਵੇਗਾ ਤੇ ਉਹ ਬੜਾ ਸਪੋਰਟ ਕਰਦੇ ਆ ਗੋਡ ਗਿਫਟਡ ਹੁੰਦਾ ਤੁਸੀਂ ਵੀ ਜਾਣਦੇ ਹੋਗੇ ਹਨ ਤੇ ਬੱਚਾ ਜਦੋਂ 4 ਸਾਲ ਦਾ ਸੀ ਅੱਜ ਦੀ ਏਜੇ 8-9 ਸਾਲ ਆ 4 ਸਾਲ ਤੋਂ ਮੈਨੂੰ ਥੋੜਾ ਲੱਗ ਰਿਹਾ ਸੀਗਾ ਕਿ ਮਤਲਬ ਇਹ ਇਸ ਤਰ੍ਹਾਂ ਕਰ ਸਕਦਾ ਨਾ ਸਟੈਂਡ ਅਪ ਕਰ ਸਕਦਾ ਕਿਉਂਕਿ ਇਹ ਘਰ 'ਚ ਵੀ ਮਤਲਬ ਇਸ ਉਮਰ ਕੁਛ ਨਾ ਕੁਛ ਗੱਲ ਜੇ ਆਪਾਂ ਅੱਗੋਂ ਹੀ ਗੱਲ ਕਰਨੀ ਤਾਂ ਤਾਂ ਇਹਨੇ ਉਲਟ ਜਵਾਬ ਦੇਣਾ ਇੱਕ ਵਾਰ ਤੇ ਫਿਰ ਇਹਨੇ ਮੁਸਕਰਾ ਦੇਣਾ ਤੇ ਫਿਰ ਮੈਨੂੰ ਲੱਗਾ ਕਿ ਕੁਝ ਕਰ ਸਕਦਾ ਤੇ ਮੈਨੂੰ ਵੀ ਸ਼ੁਰੂ ਤੋਂ ਇਹ ਰੁਝਾਨ ਸੀਗਾ ਕੋਮਿਕ ਕੋਮੇਡੀ ਵੱਲ ਕਿਉਂਕਿ ਲੋਕ ਪਿਆਰ ਬੜਾ ਕਰਦੇ ਆ ਤੇ ਲੋਕ ਤੁਹਾਨੂੰ ਬਤਾ ਅੱਜ ਦੇ ਸਟ्रेस ਭਰੇ ਮਾਹੌਲ ਚ ਸਾਰੇ ਹੱਸਣਾ ਚਾਹੁੰਦੇ ਆ ਤੇ ਬਸ ਆਪਾਂ ਨਿੱਕਾ ਜਿਹਾ ਯਤਨ ਕਰ ਰਹੇ ਆ ਕਿ ਲੋਕ ਖੁਸ਼ ਰਹਿਣ ਤੇ ਲੋਕ ਵੀ ਬੜਾ ਪਰਵਾਹੂਗਾ ਰਾ ਦਿੰਦੇ ਆ ਤੇ ਪੈਸੇਜ ਕਰਦੇ ਆ ਫੋਨ ਵੀ ਕਰਦੇ ਆ ਤੇ ਮਤਲਬ ਬੜਾ ਪਿਆਰ ਕਰਦੇ ਆ ਬੱਚੇ ਨੂੰ ਤੇ ਖੁਸ਼ ਹੋ ਕੇ ਕਹਿੰਦੇ ਆ ਕਿ ਮਤਲਬ ਤੁਸੀਂ ਸਾਨੂੰ ਹਸਾਉਂਦੇ ਹੋ ਫਿਰ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ ਨਾ ਲੈਵਲ ਤੇ ਕੁਝ ਅਚੀਵ ਕਰਨਾ ਨਾ ਤੇ ਉਹਦਾ ਪੇਪਰ ਵਰਕ ਬੜਾ ਜ਼ਰੂਰੀ ਆ ਚਲੋ ਆਪਾਂ ਰੈਂਡਮਲੀ ਵੀ ਕੁਝ ਕਰ ਸਕਦੇ ਹਣਾ ਬਟ ਪੇਪਰਵਰਕ ਜੇ ਆਪਾਂ ਪਹਿਲਾਂ ਕਰ ਲਈਏ ਥੋੜਾ ਜੋ ਵੀ ਆਪਾਂ ਉਹਨੂੰ ਨੋਟ ਕਰ ਲਈਏ ਫਿਰ ਉਹ ਜੜੀਆਂ ਆ ਵੀ ਆਪਾਂ ਪੰਚੀਸ ਵਗੈਰਾ ਕਹਿਣੇ ਹੁੰਦੇ ਆ ਉਹ ਮਤਲਬ ਸਕਿਪ ਨਹੀਂ ਹੁੰਦੇ ਫਿਰ ਦਿਮਾਗ ਚੋਂ ਤੇ ਇਸ ਲਈ ਥੋੜਾ ਉਹਨੂੰ ਲਿਖ ਲਈਦਾ ਕਿ ਉਮਰ ਤੇ ਆਪਣੇ ਆਸ-ਪਾਸੋਂ ਹੀ ਮਿਲ ਜਾਂਦਾ ਕੁਛ ਇਹ ਹੀ ਉਮਰਕ੍ਰੇਟ ਕਰਦਾ ਵਾ ਕੁਛ ਇਹ ਆਪਣੇ ਮਾਹੌਲ ਚੋਂ ਲੈ ਆਉਂਦਾ ਕੁਛ ਮੈਂ ਲੈ ਆਉਂਦਾ ਤੇ ਫਿਰ ਆਪਾਂ ਤਾਣਾ ਬਾਣਾ ਬੁਣ ਕੇ ਸਾਡੀ ਟੀਮ ਨਾਲ ਸਾਡੇ ਨਾਲ ਸਾਡੇ ਪਿੰਡ ਤੋਂ ਮੁੰਡਾ ਗੁਰਪ੍ਰੀਤ ਸਿੰਘ ਆ ਤੇ ਨਾਲ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ ਉਹ ਵੀ ਸਾਨੂੰ ਬੜਾ ਸਪੋਰਟ ਕਰਦੇ ਆ ਦੋਵੇਂ ਟੀਮ ਵਾਂਗੂ ਆਪਾਂ ਚੱਲ ਰਹੇ ਆ ਤੇ ਇਸ